ਹੈਲੋ ਜੀ, ਰਾਧੇ ਕ੍ਰਿਸ਼ਨਾ, ਹਰ ਹਰ ਮਹਾਦੇਵ। ਕਿਵੇਂ ਹੋ ਸਾਰੇ? Welcome to my YouTube channel, ਜਿਹਦਾ ਨਾਮ ਹੈ Veenu Sharma। ਤੇ ਅਸੀਂ ਜੀ ਨਵੇਂ ਸ਼ੁਰੂਆਤ ਦੀ ਵਲੋਗਿੰਗ ਕਰ ਰਹੇ ਹਾਂ ਅੱਜ। ਸੋ ਕਿੰਨੇ ਦਿਨ ਹੋ ਗਏ ਸਾਡਾ ਵਲੋਗ ਨਹੀਂ ਆ ਰਿਹਾ, ਕਿਉਂਕਿ ਹੈ ਨਹੀਂ, ਮਤਲਬ ਤਬੀਅਤ ਜਿਹੀ ਨਹੀਂ ਠੀਕ ਹੈਗੀ। ਤੇ ਹੁਣ ਗਏ ਸੀ ਸਵੇਰੇ ਟੈਸਟ ਟੁਸਟ ਕਰਵਾ ਕੇ ਆਏ, ਹੁਣ ਉਹਦੀ ਰਿਪੋਰਟ ਮਿਲਣੀ ਆ ਸ਼ਾਇਦ, ਦੇਖੋ ਹੁਣ। ਤੇ ਸੋ ਮੌਸਮ ਵੀ ਬਹੁਤ ਗੰਦਾ ਹੋ ਜਾਂਦਾ, ਨਾ ਮਤਲਬ ਬਾਰਿਸ਼ ਹੋ ਰਹੀ ਹੈ ਨਾ ਕੁਛ। ਸੋ ਅੱਜ ਟੈਸਟ ਕਰਵਾ ਕੇ ਹੁਣ ਰੋਟੀ ਖਾਧੀ ਆ ਤੇ ਗਰਮੀ ਵੀ ਬਹੁਤ ਜ਼ਿਆਦਾ ਹੋਈ ਦੀ ਆ। ਸੋ ਅੱਜ ਅਸੀਂ ਆਪਣੀ ਕ੍ਰਿਸ਼ਨਾ ਨੂੰ ਵੀ ਨਿਊ ਡਰੈਸ ਪਵਾਈ ਆ। ਸੋ ਤੁਹਾਨੂੰ ਅਸੀਂ ਆਪਣੀ ਕ੍ਰਿਸ਼ਨਾ ਦੀ ਨਿਊ ਡਰੈਸ ਦੱਸਦੇ ਆ, ਵਲੋਗ ਨਾਲ ਬਣੇ ਰਹੋ। ਲੋ ਜੀ, ਨਿਊ ਡਰੈਸ ਬਣਾਈ ਹੈ ਮੈਂ ਆਪਣੇ ਕ੍ਰਿਸ਼ਨਾ ਦੀ। ਦੇਖੋ ਜੀ ਕਿੱਦਾਂ ਦੀ ਲੱਗੀ ਹੈ। ਇੱਕ ਹੈ ਕ੍ਰਿਸ਼ਨਾ ਨੂੰ ਪਵਾਈ ਦੀ ਆ ਤੇ ਇੱਕ ਹੋਈ ਆ ਵੀ ਨਿਊ ਬਣਾਈ ਦੀ ਆ। ਇੱਕ ਇਹ ਵਾਲੀ ਵੀ ਨਿਊ ਬਣਾਈ ਹੈ ਮੈਂ ਡਰੈਸ, ਖੁਦ ਹੀ ਬਣਾਈ ਹੈ ਜੀ। ਐ ਵਾ ਜੀ ਮੇਰੇ ਕ੍ਰਿਸ਼ਨਾ ਜੀ, ਲੱਡੂ ਗੋਪਾਲ ਦਾ ਪੂਰਾ ਸਮਾਨ ਸਮੂਨ। ਕੁਛ ਉਹ ਦੂਸਰੇ ਬਾਕਸ ਵਿੱਚ ਆ, ਕੁਛ ਇਹਦੇ ਵਿੱਚ ਆ। ਸਾਰੀਆਂ ਡਰੈਸਾਂ ਡਰੂਸਾਂ ਮੇਰੇ ਲੱਡੂ ਗੋਪਾਲ ਦੀਆਂ। ਇੱਕ ਇਹ ਸੂਟ ਆ ਜੀ, ਇਹ ਤੇ ਦੀਦੀ ਲੈ ਕੇ ਆਈ ਸੀ, ਸਿਸਟਰ ਮੇਰੀ ਲੈ ਕੇ ਆਈ ਹੈ। ਜੰਪ ਸੂਟ ਆ ਜੀ ਇਹ, ਉਹ ਲੈ ਕੇ ਆਈ ਸੀ। ਹੋਰ ਵੀ ਉਹ ਲੈ ਕੇ ਆਈ ਦੀ ਹੈ ਵੀ, ਉਹ ਵਾਲਾ ਸੂਟ ਉਹ ਲੈ ਕੇ ਆਈ ਸੀ। ਇਹ ਵਾਈਟ ਕੈਪਰੀ ਨਾਲ ਪੈਂਦਾ। ਇੱਕ ਇਹ ਨਿਊ ਡਰੈਸ ਬਣਾਈ ਕ੍ਰਿਸ਼ਨਾ ਦੀ, ਇਹਦੇ ਵਿੱਚ ਸਟਿਚ ਬਟਨ ਲਗਾਉਣੇ ਆ ਜੀ। ਇੱਕ ਇਹ ਵੀ ਨਿਊ ਡਰੈਸ ਹੀ ਆ। ਇੱਕ ਇਹ ਵੀ ਬੈੱਡ ਹੈ ਜੀ ਕ੍ਰਿਸ਼ਨਾ ਦਾ, ਇਹ ਵੀ ਸਿਸਟਰ ਨੇ ਗਿਫਟ ਕੀਤਾ ਜੀ ਕ੍ਰਿਸ਼ਨਾ ਨੂੰ। ਸੋ ਇੱਥੇ ਕ੍ਰਿਸ਼ਨਾ ਜੀ, ਲੱਡੂ ਗੋਪਾਲ। ਇੱਕ ਇਹ ਵੀ ਸਮਾਨ ਉਹਨੇ ਲਿਆ ਗਿਫਟ ਕੀਤਾ। ਹਾਂ, ਕ੍ਰਿਸ਼ਨਾ ਦੀ ਬੈੱਡ ਤੇ ਵਿਛਾਉਣ ਵਾਲੀ। ਇਹ ਨਾਲ ਦੋ ਪਿੱਲੋ ਆ, ਇੱਕ ਰੱਖਿਆ ਹੋਇਆ ਵਿਛਾਏ ਦਾ ਪਿੱਲੋ ਰੱਖੇ ਦਾ, ਇੱਕ ਪਿੱਲੋ ਇੱਕ ਇਹ ਵਾ ਕ੍ਰਿਸ਼ਨਾ ਦਾ। ਇਹ ਪਗੜੀ, ਉਹ ਸੌਰੀ, ਇਹ ਪਗੜੀ, ਇਹ ਪਿੱਲੋ, ਇਹ ਪਗੜੀ ਹੈ ਕ੍ਰਿਸ਼ਨਾ ਦੀ।
ਇੱਕ ਇਹ ਸੂਟ ਹੈ, ਨਿਊ ਹੀ ਹੈ ਅਜੇ, ਪਵਾਇਆ ਨਹੀਂ। ਇਹ ਪਗੜੀ ਵੀ ਨਹੀਂ ਪਵਾਈ ਹਜੇ। ਇਹ ਕੋਈ ਤਿਉਹਾਰ ਆਏਗਾ, ਫੇਰ ਕ੍ਰਿਸ਼ਨਾ ਨੂੰ ਪਵਾਵਾਂਗੇ ਜੀ। ਇੱਕ ਇਹ ਪਗੜੀ ਹੈ ਜੀ, ਇਹ ਔਨਲਾਈਨ ਮੰਗਵਾਈ ਮੇਰੀ ਸਿਸਟਰ ਨੇ। ਇਹ ਕ੍ਰਿਸ਼ਨਾ ਦੀ ਮਾਲਾ, ਛੋਟੀ ਛੋਟੀ ਮਾਲਾ ਬਹੁਤ ਵਧੀਆ ਹੈ ਜੀ। ਇੱਕ ਇਹ ਮਾਲਾ ਵਾ, ਇੱਕ ਇਹ ਮਾਲਾ, ਦੋ ਮਾਲਾ ਕ੍ਰਿਸ਼ਨਾ ਦੀਆਂ। ਇੱਕ ਇਹ ਮਾਲਾ ਵਾ, ਹੈ ਤੇ ਕ੍ਰਿਸ਼ਨਾ ਦੀ ਆ, ਪਰ ਉਹਨੇ ਮੈਨੂੰ ਗਿਫਟ ਕਰਤੀ ਸੀ, ਕਹਿੰਦੀ ਕਿ ਤੂੰ ਦੇਖ ਲੈ। ਇਹ ਕ੍ਰਿਸ਼ਨਾ ਦੀ ਹੈ ਇਹ ਵੀ ਮਾਲਾ। ਇੱਕ ਲਾਸਟ ਡਰੈਸ ਹੈ ਵੀ ਬਹੁਤ ਪਿਆਰੀ ਹੈ, ਇਹ ਵੀ ਔਨਲਾਈਨ ਮੰਗਵਾਈ ਸੀ ਉਹਨੇ। ਹੁਣ ਕੋਈ ਤਿਉਹਾਰ ਹੋਏਗਾ, ਕੋਈ ਫੰਕਸ਼ਨ ਹੋਏਗਾ ਕੋਈ, ਤੇ ਫਿਰ ਲੱਡੂ ਗੋਪਾਲ ਨੂੰ ਪਵਾਵਾਂਗੇ। ਫਿਲਹਾਲ ਤਾਂ ਮੈਂ ਕੋਟਨ ਦੀ ਹੀ ਪਵਾਉਂਦੀ ਹਾਂ, ਖੁਦ ਹੀ ਬਣਾਈ ਦੀਆਂ ਵਾ, ਕਈ ਵਾਰ ਲੈ ਵੀ ਲਈ ਦੀਆਂ ਬਾਜ਼ਾਰੋਂ, ਫਿਰ ਕੋਟਨ ਦੀਆਂ ਵਧੀਆ ਰਹਿੰਦੀਆਂ, ਇਹ ਤੇ ਪੈ ਜਾਂਦੀ, ਪਰ ਕੋਈ ਦਿਨ ਤਿਉਹਾਰ 'ਤੇ ਪੈਂਦੀਆਂ। ਹੈ ਬਹੁਤ ਪਿਆਰੀਆਂ ਡਰੈਸਾਂ ਸਾਰੀਆਂ। ਸੋ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਦੇ ਲੱਗੇ ਜੀ ਮੇਰੇ ਲੱਡੂ ਗੋਪਾਲ ਦੀ ਡਰੈਸਾਂ। ਇਹ ਵਾਲੀ ਯੈਲੋ ਜਿਹੜੀ ਡਰੈਸ ਹੈ ਜੀ, ਇਹ ਅਸੀਂ ਸਰਦੀਆਂ 'ਚ ਵਿਛਾਵਾਂਗੇ ਲੱਡੂ ਗੋਪਾਲ ਦੇ ਬੈੱਡ 'ਤੇ। ਸੋ ਜੀ ਮੈਂ ਤੁਹਾਨੂੰ ਦੱਸਦੀ ਹਾਂ ਆਪਣੇ ਲੱਡੂ ਗੋਪਾਲ ਦੀਆਂ ਡਰੈਸਾਂ, ਨਿਊ ਨਿਊ ਡਰੈਸਾਂ ਦੀ ਦੀ ਦੱਸਿਓ ਲੁੱਕ ਕਿਵੇਂ ਦੀ ਆ। ਸੋ ਅੱਜ ਤਾਂ ਮੈਂ ਨਿਊ ਮਤਲਬ ਉਹਨਾਂ ਨੂੰ ਡਰੈਸ ਪਵਾਈ, ਫਰਾਕ ਨਿਊ ਪਵਾਈ ਆ ਉਹਨਾਂ ਨੂੰ। ਉਹ ਮੈਂ ਖੁਦ ਹੀ ਬਣਾਈ ਸੀ ਘਰ ਅਤੇ ਕੋਟਨ ਦੀ ਬਣਾਈ ਸੀ, ਅਤੇ ਹੋਰ ਵੀ ਅਜੇ ਬਣਾਉਣੀਆਂ ਵਾ। ਅਤੇ ਅੱਜ ਗਿਫਟ ਵੀ ਕਰਨੇ ਆ ਲੱਡੂ ਗੋਪਾਲ, ਦੋ ਲੱਡੂ ਗੋਪਾਲ ਸਾਡੇ ਬਟਾਲੇ ਰਹਿੰਦੇ ਆ ਜੀ, ਸਿਸਟਰ ਮੇਰੀ ਮਤਲਬ ਸੇਵਾ ਕਰਦੀ ਉਹਨਾਂ ਦੀ, ਅਤੇ ਉਹਨਾਂ ਨੇ ਵੀ ਮਤਲਬ ਰੱਖੇ ਲੱਡੂ ਗੋਪਾਲ ਦੋ, ਅਤੇ ਉਹਨਾਂ ਨੂੰ ਵੀ ਮੈਂ ਗਿਫਟ ਕਰਾਂਗੀ ਜੀ। ਦੋ ਡਰੈਸਾਂ ਬਣਾਵਾਂਗੀ ਉਹਨਾਂ ਉਹਨਾਂ ਦੀਆਂ ਵੀ, ਜਿੰਨੀਆਂ ਵੀ ਮੇਰੇ ਕੋਲ ਬਣੀਆਂ ਕੋਟਨ ਦੀਆਂ, ਮੈਂ ਵੀ ਉਹਨਾਂ ਨੂੰ ਗਿਫਟ ਕਰਾਂਗੀ। ਸੋ ਹੁਣ ਗਰਮੀ ਵੀ ਬਹੁਤ ਹੋ ਚੁੱਕੀ ਦੀ ਆ, ਅਤੇ ਮੈਂ ਕੰਠੀ ਮਾਲਾ ਵੀ ਬਣਾਈ ਸੀ ਤੁਲਸੀ ਦੀ, ਉਹ ਵੀ ਮੈਂ ਰੱਖੀ ਹੋਈ ਆ। ਅਤੇ ਦੀਦੀ ਨੂੰ ਪਤਾ ਲੱਗ ਜਾਣਾ ਵਾ ਵਲੋਗ ਵਿੱਚ ਕਿ ਕੀ ਕੀ ਗਿਫਟ ਹੈ, ਉਹ ਸਰਪ੍ਰਾਈਜ਼ ਨਹੀਂ ਰਹਿਣਾ। ਸੋ ਕੋਈ ਨਹੀਂ, ਅਤੇ ਮੈਂ ਉਹ ਵੀ ਰੱਖੀ ਹੋਈ, ਉਹਨਾਂ ਨੂੰ ਗਿਫਟ ਕਰਨੀ ਹੈ ਜਦੋਂ ਆਉਣਗੇ, ਫਿਰ ਉਹਨਾਂ ਨੂੰ ਲੱਡੂ ਗੋਪਾਲ ਦੋਨਾਂ ਨੂੰ ਗਿਫਟ ਕਰਨੀ ਹੈ, ਅਤੇ ਉਹਨਾਂ ਨੂੰ ਕੰਠੀ ਮਾਲਾ ਦੇਵਾਂਗੇ, ਗਿਫਟ ਕਰਾਂਗੇ। ਅਤੇ ਬਾਕੀ ਔਨਲਾਈਨ ਵੀ ਸਮਾਨ ਬਥੇਰਾ ਮਿਲਦਾ, ਪਰ ਜੋ ਮਤਲਬ ਹੈ ਨਾ, ਚਲੋ ਔਨਲਾਈਨ ਵੀ ਬੜੇ ਵਧੀਆ ਵਧੀਆ ਚੀਜ਼ਾਂ ਹੁੰਦੀਆਂ ਬਣੀ ਦੀਆਂ, ਅਤੇ ਇਹ ਔਨਲਾਈਨ ਹੀ ਸਾਰਾ ਮੇਰੀ ਸਿਸਟਰ ਨੇ ਮੰਗਵਾਇਆ ਅਤੇ ਮੈਂ ਕਦੀ ਮੰਗਵਾਇਆ ਨਹੀਂ ਔਨਲਾਈਨ। ਮੈਂ ਮਾਰਕੀਟ ਤੋਂ ਲੈ ਕੇ ਆਉਂਦੀ ਹਾਂ ਜਾਂ ਮਾਰਕੀਟ ਤੋਂ ਮੈਂ ਖੁਦ ਬਣਾਉਂਦੀ ਹਾਂ, ਅਤੇ ਇਸ ਕਰਕੇ ਫਿਰ ਸੋ ਉਹਨਾਂ ਦੇ ਮਤਲਬ ਸੇਵਾ ਹੀ ਆ ਵੀ ਹੈ ਨਾ, ਜਿੰਨੀ ਮਤਲਬ ਸਾਨੂੰ ਲਿਖੀ ਹੋਏ, ਜਿਹਦੇ ਹੱਥ ਲਿਖੀ ਹੋਈ ਸੇਵਾ ਉਹ ਹੀ ਕਰ ਸਕਦਾ, ਠੀਕ ਹੈ ਜੀ। ਸੋ ਠਹਿਰ ਕੇ ਜਾਵਾਂਗੇ ਹੁਣ ਮੈਂ ਫਿਰ ਮੈਨੂੰ ਜਾਣਾ ਪੈਣਾ ਮਾਰਕੀਟ ਆਪਣੀ ਰਿਪੋਰਟ ਲੈਣ। ਸੋ ਸਭ ਸਹੀ ਆਇਆ ਹੋਏ। ਜੀ ਫਰੈਂਡ, ਅਸੀਂ ਖਾਣ ਲੱਗੇ ਰਾਜਮਾ ਚਾਵਲ। ਸੋ ਜਿਹਨੂੰ ਜਿਹਨੂੰ ਖਾਣੇ ਆ ਜਾਓ। ਅੱਜ ਅਸੀਂ ਲੇਟ ਹੋ ਗਏ ਅੱਜ। ਸੋ ਅੱਜ ਮੈਂ ਲੇਟ ਹੋ ਗਈ ਹਾਂ ਜੀ, ਰੋਟੀ ਖਾਧਾ ਨਹੀਂ, ਦੁਪਹਿਰ ਦੀ ਰੋਟੀ ਨਹੀਂ ਖਾਧੀ। ਸੋ ਸਾਢੇ ਤਿੰਨ ਹੋ ਗਏ ਆ, ਸੋ ਗਈ ਸੀ, ਤਬੀਅਤ ਨਾ ਠੀਕ ਹੋਣ ਕਾਰਨ। ਸੋ ਹੁਣ ਖਾਣ ਲੱਗੀ ਹਾਂ ਜੀ ਰੋਟੀ। ਸੋ ਰਾਜਮਾ ਚਾਵਲ, ਦੱਸਿਓ ਕਿਹਦੇ ਕਿਹਦੇ ਫੇਵਰੇਟ ਆ ਰਾਜਮਾ ਚਾਵਲ ਜੀ। ਫਿਰ ਜਾਣਾ ਵੀ ਹੈ ਰਿਪੋਰਟ ਲੈਣ ਆਪਣੀ। ਸੋ ਮਿਲਦੇ ਹਾਂ ਖਾਣਾ ਖਾ। ਹੈਲੋ ਜੀ, ਰੋਟੀ ਖਾਣ ਤੋਂ ਫਰੈਂਡਸ ਇੱਦਾਂ ਬੈਠਿਆ ਕਰੋ। ਇੱਦਾਂ। ਇਹ ਵੀ ਇੱਕ ਆਸਨ ਹੁੰਦਾ ਵਾ ਜਿਹਦੇ ਨਾਲ ਤੁਹਾਨੂੰ ਕੁਛ ਵੀ ਤੁਸੀਂ ਖਾਧਾ ਹੋਏ, ਕੁਛ ਵੀ ਖਾ ਲਿਆ ਵਾ ਤੇ ਉਹ ਤੋਂ ਬਾਅਦ ਤੁਸੀਂ ਇਹ ਆਸਨ ਕਰ ਸਕਦੇ ਹੋ, ਜਿਹਦੇ ਨਾਲ ਤੁਹਾਨੂੰ ਇਹ ਵਾ ਕਿ ਕੋਈ ਹਰ ਇੱਕ ਚੀਜ਼ ਪਚ ਜਾਂਦੀ ਹੈ, ਠੀਕ ਹੈ। ਸੋ ਕੁਛ ਵੀ ਖਾਣ ਰੋ ਖਾਣਾ ਖਾਣ ਤੋਂ ਬਾਅਦ ਵੀ ਤੁਸੀਂ ਇਹ ਆਸਨ 'ਤੇ ਬਹਿ ਸਕਦੇ ਹੋ। ਇਹਨਾਂ ਤੁਹਾਨੂੰ ਪਚ ਜਾਇਆ ਕਰੇਗੀ ਰੋਟੀ, ਜੋ ਵੀ ਖਾਂਦੇ ਤੁਸੀਂ ਹਰ ਚੀਜ਼ ਪਚ ਜਾਂਦੀ ਹੈ ਇਹਦੇ ਨਾਲ। ਸੋ ਇਹ ਆਸਨ ਜ਼ਰੂਰ ਟਰਾਈ ਕਰਿਓ। ਤੇ ਹੁਣ ਅਸੀਂ ਥੋੜ੍ਹੇ ਪੰਜ ਕੁ ਵਜੇ ਨਾਲ ਜਾਵਾਂਗੀ ਮੈਂ ਆਪਣੀ ਰਿਪੋਰਟ ਲੈਣ। ਸੋ ਦੇਖੋ।
Hello guys, welcome to my new vlog. Uh,
Report ਲੈਣ ਗਿਆ ਅਸੀਂ ਗਏ ਸੀ ਪਰ ਮਿਲੀ ਨਹੀਂ ਸਾਨੂੰ, ਫੇਰਾ ਹੀ ਪਿਆ ਨਾ, ਝੂਟਾ ਲੈ ਕੇ ਆ ਗਿਆ ਕਾਕਾ।
ਹਮ, ਛਾਪਾ ਹੋ ਗਿਆ ਜੀ।
ਹਾਂ।
ਇਹ ਛਾਪਾ ਪੈ ਗਿਆ।
ਉਹ ਵੈਸੇ ਹੋਇਆ, ਉਹ ਸੀਟ ਲੱਗੀ ਨਾ ਇਸ ਕਰਕੇ ਕੁਛ ਨਹੀਂ। ਔਰ ਬਾਹਰ ਗਰਮੀ ਹੈ ਕਿ ਠੰਡ?
ਗਰਮੀ। ਮੈਂ ਦੰਦ ਡੱਟੀ।
ਹਜੇ ਮੈਨੂੰ ਡੇਢ ਵਜੇ ਕਹਿਣ ਦੇ ਤੇ ਜੇ ਮੈਂ ਡੇਢ ਵਜੇ ਲੈਣ ਜਾਂਦੀ ਤੇ ਮੈਨੂੰ ਫੇਰਾ ਹੀ ਪੈਣਾ ਸੀ। ਹੁਣ ਜਿੱਦਾਂ ਫੇਰਾ ਪਿਆ, ਹੁਣ ਛੇ ਵਜੇ ਜਾਵਾਂਗੀ ਲੈਣ।
ਈ।
ਹੋਰ ਲੋ ਜੀ, ਰਿਪੋਰਟ ਸਾਡੀ ਮਿਲੀ ਨਹੀਂ, ਸੋ ਅਸੀਂ ਹੁਣ ਜਾਵਾਂਗੇ ਕੱਲ੍ਹ। ਸੋ ਇਸੇ ਨਾਲ ਹੀ ਸਾਡੇ ਬਲੌਗ ਦਾ ਹੁੰਦਾ ਜੀ and. So like, share, comment ਜ਼ਰੂਰ ਕਰਿਓ।